ਉਸ ਨੌਜਵਾਨ ਦੀ ਯਾਦ ਦੇ ਵਿੱਚ ਆਏ ਹੋ ਜਿਹਨੂੰ ਬਹੁਤ ਸਾਰੇ ਨੌਜਵਾਨ ਪੰਜਾਬ ਦੇ ਪਿਆਰ ਕਰਦੇ, ਕੀ ਭਾਵਨਾਵਾਂ, ਕੀ ਜਜ਼ਬਾਤ ਅੱਜ ਤੁਹਾਡੇ?
ਬਿਲਕੁਲ ਕਿ ਜੀ ਸਾਡੇ ਕੌਮੀ ਸ਼ਹੀਦ ਜੀ ਸਾਡੇ ਵਾਸਤੇ ਸ਼ਹੀਦ ਹੋਏ ਨੇ। ਹੋ ਕਿਉਂ ਤਖਤਾਂ ਤੇ ਫੌਜ ਚੜੇ ਤੇ ਕਿਉਂ ਪੁੱਤ ਮਰਦੇ ਨਹਿਰਾਂ ਤੇ, ਕਾਬਲ ਪਿੰਡ ਸਰੂਪ ਵਾਲੀ ਦੇ ਹਾਰ ਪਏ ਗਲ ਟੈਰਾਂ ਦੇ। ਹਾਂ ਜਾਂ ਫਿਰ ਸਾਡੀ ਲਾਸ਼ ਨਹੀਂ ਮਿਲਦੀ ਜਾਂ ਫਿਰ ਮਿਲਣ ਵਿਚਾਰਾਂ ਨਾ, ਸਦਾ ਸਿੱਖਾਂ ਦੀ ਵਿਗੜੀ ਰਹੀ ਆ ਸਮੇਂ ਦੀਆਂ ਸਰਕਾਰਾਂ ਨਾਲ। ਹਮੇਸ਼ਾ ਸਰਕਾਰਾਂ ਨਾਲ ਸਿੱਖਾਂ ਦੀ ਵਿਗੜੀ ਰਹੀ ਆ, ਹੁਣ ਤੋਂ ਨਹੀਂ, ਮੁਗਲ ਕਾਲ ਤੋਂ ਲੈ ਕੇ ਵੇਖ ਲਓ, ਪਰ ਇਨਸਾਫ ਕੋਈ ਆਸ ਨਹੀਂ ਹੈਗੀ ਇਹਨਾਂ ਸਰਕਾਰਾਂ ਤੋਂ। ਬਿਲਕੁਲ ਜੀ, ਮੈਂ ਨੌਜਵਾਨਾਂ ਨੂੰ ਕਹੂੰਗਾ ਵੀ ਹੁਣ ਨੂੰ ਇੱਕ ਇੱਕ ਮੁੱਠ ਹੋਣਾ ਚਾਹੀਦਾ। ਬਹੁਤ ਵਾਰੀ ਵੇਖ ਲਿਆ, ਸਾਰੇ ਹੀ ਆਪਾਂ ਪਰਖ ਕੇ ਵੇਖ ਲਿਆ ਹੈ ਨਾ, ਆ ਇਹਨਾਂ ਤੋਂ ਬੜੀ ਆਸ ਹੀ ਆ ਦੂਜੀਆਂ ਜਿਹੜਾ ਹੋਣ ਵਾਲੀ ਸਰਕਾਰ ਆ, ਪਰ ਇਹ ਸਭ ਤੋਂ ਨਿਕੰਮੀ ਨਿਕਲੀ। ਭਾਈ ਅੰਮ੍ਰਿਤਪਾਲ ਸਿੰਘ ਹੋਣਾਂ ਨੂੰ ਡਿਬਰੂਗੜ੍ਹ ਪਹਿਲਾਂ ਐਨ ਐਸ ਏ ਲੱਗਾ, ਫਿਰ ਇੱਕ ਸਾਲ ਵਧਾਤਾ, ਹੁਣ ਜਵਾਪਾ ਵਰਗੇ ਲਵਾ ਦਿੱਤੇ ਆ ਕਾਨੂੰਨ।
ਸਾਰੇ ਇਲਜ਼ਾਮ ਵੀ ਲੱਗਦੇ ਪੰਜਾਬ ਦੇ ਨੌਜਵਾਨਾਂ ਤੇ, ਤੁਸੀਂ ਵੀ ਨੌਜਵਾਨਾਂ ਦੇ ਵਿੱਚ ਵਿਚਰਦੇ ਹੋ, ਬਹੁਤ ਸਾਰੇ ਨੌਜਵਾਨ ਵੀ ਤੁਹਾਨੂੰ ਪਿਆਰ ਕਰਦੇ ਆ ਵੀ ਨੌਜਵਾਨ ਤਾਂ ਪੰਜਾਬ ਦੇ ਨਸ਼ੇ 'ਚ ਪੈ ਗਏ, ਨੌਜਵਾਨ ਬੇਕਾਰ ਹੋ ਗਏ, ਨੌਜਵਾਨ ਕੰਮ ਨਹੀਂ ਕਰਦੇ।
ਸਰਕਾਰਾਂ ਦਾ ਕਸੂਰ ਹੈ ਜੇ ਉਹ ਨਸ਼ਾ ਕਰਨ ਦੇ ਨਾ। ਇੱਕ ਦਿਨ ਦਾ ਜੇ ਨੋਟਬੰਦੀ ਬੰਦ ਹੋ ਸਕਦੀ ਹੈ ਤਾਂ ਨਸ਼ਾ ਨਹੀਂ ਬੰਦ ਹੋ ਸਕਦਾ?
ਸਮਰਥਨ 'ਚ ਖੜੇ ਹੋ ਪਾਰਟੀ ਦੇ, ਨਵੀਂ ਪਾਰਟੀ?
ਬਿਲਕੁਲ।
ਲੱਗਦਾ ਕੁਝ ਕਰ ਪਾਊਗੀ ਆਉਣ ਵਾਲੇ ਸਮੇਂ ਦੇ ਵਿੱਚ ਇਹ ਪਾਰਟੀ?
ਵਾਹਿਗੁਰੂ ਕਰੇ ਚਾਹੇ ਤਾਂ ਸਾਰਾ ਕੁਝ ਹੀ ਹੋਊਗਾ ਜੀ।
ਪੰਜਾਬ ਦੇ ਹਜ਼ਾਰਾਂ ਨੌਜਵਾਨਾਂ ਦੇ ਦਿਲਾਂ ਦੀ ਧੜਕਣ ਬਣਿਆ ਨੌਜਵਾਨ ਸੰਦੀਪ ਸਿੰਘ ਦੀਪ ਸਿੱਧੂ। ਸਮਾਂ ਅਜਿਹਾ ਆਇਆ ਕਿ ਉਹ ਉਹਨਾਂ ਨੌਜਵਾਨਾਂ ਨਾਲੋਂ ਵਿਛੜ ਗਿਆ ਜਾਂ ਬਹੁਤ ਸਾਰੀਆਂ ਗੱਲਾਂ ਇਹ ਹੋਈਆਂ ਕਿ ਹਕੂਮਤ ਦੇ ਭੇਟ ਚੜ ਗਿਆ ਜਾਂ ਸ਼ਿਕਾਰ ਬਣ ਗਿਆ। ਬਹੁਤ ਸਾਰੀਆਂ ਚਰਚਾਵਾਂ ਜਿਹੜੀਆਂ ਹੋਈਆਂ ਤੇ ਅੱਜ ਯਾਦਗਾਰੀ ਸਮਾਗਮ ਉਲੀਕਿਆ ਗਿਆ ਚੌਂਕੀ ਮਾਨ ਵਿਖੇ, ਜਿੱਥੇ ਕਿ ਵੱਡੀ ਗਿਣਤੀ ਦੇ ਵਿੱਚ ਦੀਪ ਸਿੱਧੂ ਨੂੰ ਚਾਹੁਣ ਵਾਲੇ ਇਕੱਠੇ ਹੋਏ। ਬਹੁਤ ਸਾਰੇ ਲੋਕ ਉਸ ਨੂੰ ਯਾਦ ਕਰਦੇ ਹੋਏ ਸ਼ਰਧਾਂਜਲੀ, ਸ਼ਰਧਾ ਦੇ ਫੁੱਲ ਅਰਪਣ ਕਰਨ ਦੇ ਲਈ ਪਹੁੰਚੇ। ਉਹਨਾਂ ਦੇ ਵਿੱਚੋਂ ਮਨਜੀਤ ਸਿੰਘ ਸੋਹੀ ਹੋਰੀ ਸਾਡੇ ਨਾਲ ਹੈ। ਬਹੁਤ ਪਿਆਰ ਜਿਨ੍ਹਾਂ ਨੇ ਅਰਜਿਤ ਕੀਤਾ ਪੰਥਕ ਸਫਾਂ ਦੇ ਵਿੱਚ। ਸੋ ਗੱਲਬਾਤ ਕਰਦੇ ਹਾਂ ਜੀ। ਵਾਹਿਗੁਰੂ ਜੀ ਕਾ ਖਾਲਸਾ, ਕਿਵੇਂ ਦੇਖਦੇ ਹੋ ਜੀ ਅੱਜ ਉਸ ਨੌਜਵਾਨ ਦੀ ਯਾਦ ਦੇ ਵਿੱਚ ਆਏ ਹੋ ਜਿਹਨੂੰ ਬਹੁਤ ਸਾਰੇ ਨੌਜਵਾਨ ਪੰਜਾਬ ਦੇ ਪਿਆਰ ਕਰਦੇ, ਕੀ ਭਾਵਨਾਵਾਂ, ਕੀ ਜਜ਼ਬਾਤ ਅੱਜ ਤੁਹਾਡੇ?
ਵਾਹਿਗੁਰੂ ਜੀ ਕੀ ਫਤਿਹ ਜੀ। ਬਿਲਕੁਲ ਕਿ ਜੀ ਸਾਡੇ ਕੌਮੀ ਸ਼ਹੀਦ ਜੀ ਸਾਡੇ ਵਾਸਤੇ ਸ਼ਹੀਦ ਹੋਏ ਨੇ ਤੇ ਓਬਵੀਅਸਲੀ ਹੈ ਵੀ ਸ਼ਹੀਦਾਂ ਦਾ ਦਿਲਾਂ 'ਚ ਸਤਿਕਾਰ ਤੇ ਹਰ ਇੱਕ ਦੇ ਹੈਗਾ ਆ। ਆ ਸਤਿਕਾਰ ਹੀ ਹੈ ਤੇ ਸਾਰੇ ਵੀਰ ਆਏ ਨੇ ਮੇਰੇ ਨਾਲ, ਕਾਫੀ ਵੀਰ ਆ, ਫੌਜੀ ਸਾਹਿਬ ਹੋਣੀ ਆਏ ਨੇ ਮਜੀਠੇ ਹਲਕੇ ਤੋਂ। ਦਿਲ 'ਚ ਪਿਆਰ ਹੈ ਸ਼ਹੀਦਾਂ ਪ੍ਰਤੀ, ਪਿਆਰ ਤਾਂ ਹੀ ਬੰਦਾ ਆਉਂਦਾ, ਇੰਨੀ ਖਿੱਚ ਆ।
ਕੀ ਮਹਿਸੂਸ ਕਰਦੇ ਹੋ ਅੱਜ ਕਿ ਕਿ ਇੰਨੇ ਸਾਲ ਹੋ ਚੁੱਕੇ, ਅੱਜ ਕੀ ਕਮੀ ਮਹਿਸੂਸ ਹੁੰਦੀ ਤੁਹਾਨੂੰ? ਕੀ ਹੋ ਸਕਦਾ ਸੀ ਜਿਹੜਾ ਨਹੀਂ ਹੁਣ ਹੋ ਸਕਿਆ?
ਅ, ਮੇਰਾ ਇੱਕ ਪਿੱਛੇ ਜੇ ਇੱਕ ਨਗਮਾ ਆਇਆ ਥੋੜੇ ਦਿਨ ਹੋਏ, ਕਿਉਂ ਤਖਤਾਂ ਤੇ ਫੌਜ ਚੜ੍ਹੇ ਤੇ ਕਿਉਂ ਪੁੱਤ ਮਰਦੇ ਨਹਿਰਾਂ ਤੇ, ਕਾਬਲ ਪਿੰਡ ਸਰੂਪ ਵਾਲੇ ਦੇ ਹਾਰ ਪਏ ਗਲ ਟਾਇਰਾਂ ਦੇ, ਜਾਂ ਫਿਰ ਸਾਡੀ ਲਾਸ਼ ਨਹੀਂ ਮਿਲਦੀ ਜਾਂ ਫਿਰ ਮਿਲਣ ਵਿਚਾਰਾਂ ਨਾ, ਸਦਾ ਸਿੱਖਾਂ ਦੀ ਵਿਗੜੀ ਰਹੀ ਹੈ ਸਮੇਂ ਦੀਆਂ ਸਰਕਾਰਾਂ ਨਾਲ। ਹਮੇਸ਼ਾ ਸਰਕਾਰਾਂ ਨਾਲ ਸਿੱਖਾਂ ਦੀ ਵਿਗੜੀ ਰਹੀ ਆ, ਹੁਣ ਤੋਂ ਨਹੀਂ, ਮੁਗਲ ਕਾਲ ਤੋਂ ਲੈ ਕੇ ਵੇਖ ਲਓ। ਜੇ ਇਨਸਾਫ ਦੇਣਾ ਹੁੰਦਾ ਤਾਂ ਉਹ ਮਿਲ ਜਾਂਦਾ, ਪਰ ਜਦੋਂ ਦੇਣਾ ਹੀ ਕੁਛ ਨਹੀਂ ਕੋਈ। ਆਪਾਂ ਕਿੰਨੀ ਵਾਰੀ ਆਪਾਂ ਕਰ ਚੁੱਕੇ ਆ, ਧਰਨੇ ਲਾ ਚੁੱਕੇ ਆ, ਪਰ ਇਨਸਾਫ ਕੋਈ ਆਸ ਨਹੀਂ ਹੈਗੀ ਇਹਨਾਂ ਸਰਕਾਰਾਂ ਤੋਂ।
ਦੀਪ ਸਿੱਧੂ ਦੀ ਯਾਦ ਵਿੱਚ ਅੱਜ ਪਹੁੰਚੇ ਹੋ, ਕੋਈ ਅਜਿਹੇ ਬੋਲ ਜਿਹੜੇ ਉਹਨਾਂ ਦੀ ਸ਼ਖਸੀਅਤ ਨੂੰ ਤੁਹਾਨੂੰ ਲੱਗਦਾ ਕਿ ਸਹੀ ਲੱਗਦੇ ਹੋਣ, ਉਹਨਾਂ ਦੀ ਸ਼ਖਸੀਅਤ ਨੂੰ ਦਰਸਾਉਂਦੇ ਹੋਣ, ਕੋਈ ਅਜਿਹੀ ਕਵਿਤਾ ਜਿਹੜੀ ਹੈਗੀ ਹੈ ਜ਼ਰੂਰ ਦਰਸ਼ਕਾਂ ਦੇ ਨਾਲ ਸਾਂਝੀ ਕਰਿਓ।
ਮੇਰਾ ਪਿੱਛੇ ਜੇ ਇੱਕ ਨਗਮਾ ਆਇਆ ਸੀ ਜੀ, ਬਾਣੀ ਬਾਣਾ ਗੋਲ ਦਮਾਲੇ ਦਾੜੇ ਰੜਕਣ ਵੈਰੀ ਨੂੰ। ਮੇਰੇ ਖਿਆਲ ਵੀ ਸਾਰੇ ਤਕਰੀਬਨ ਨਗਮੇ ਦੇ ਸ਼ਹੀਦਾਂ ਵਾਸਤੇ ਹੀ ਆ, ਮੇਰੇ ਸਿੱਖ ਕੌਮ ਵਾਸਤੇ ਹੀ ਆ। ਹੁਣ ਮੈਂ ਕੋਈ ਇੱਕ ਤੇ ਚੂਜ਼ ਨਹੀਂ ਕਰ ਸਕਦਾ, ਜਿੱਦਾਂ ਕੋਈ ਜਿੱਦਾਂ ਇਹੀ ਮੈਂ ਕਹਿ ਦਿੰਦਾ, ਹੋ ਕਿਉਂ ਤਖਤਾਂ ਤੇ ਫੌਜ ਚੜੇ ਤੇ ਕਿਉਂ ਪੁੱਤ ਮਰਦੇ ਨਹਿਰਾਂ ਤੇ, ਕਾਬਲ ਪਿੰਡ ਸਰੂਪ ਵਾਲੀ ਦੇ ਹਾਰ ਪਏ ਗਲ ਟੈਰਾਂ ਦੇ, ਹਾਂ ਜਾਂ ਫਿਰ ਸਾਡੀ ਲਾਸ਼ ਨਹੀਂ ਮਿਲਦੀ ਜਾਂ ਫਿਰ ਮਿਲਣ ਵਿਚਾਰਾਂ ਨਾ, ਸਦਾ ਸਿੱਖਾਂ ਦੀ ਵਿਗੜੀ ਰਹੀ ਆ ਸਮੇਂ ਦੀਆਂ ਸਰਕਾਰਾਂ ਨਾਲ।
ਜੀ ਵਾਹ ਜੀ ਵਾਹ, ਬਹੁਤ ਜਿਹੜਾ ਹੈਗਾ ਜੋਸ਼ ਭਰੀ ਤੁਹਾਡੀ ਆਵਾਜ਼ ਹੈ। ਤੇ ਨੌਜਵਾਨਾਂ ਨੂੰ ਕੀ ਸੁਨੇਹਾ ਦੇਣਾ ਚਾਹੋਗੇ? ਅੱਜ ਇੱਥੇ ਪਹੁੰਚੇ ਹੋ, ਉਹ ਜਿਹੜਾ ਨੌਜਵਾਨ ਸੀ ਉਸਦੇ ਇੱਕ ਇੱਕ ਬੋਲ ਦੇ ਉੱਤੇ ਹਜ਼ਾਰਾਂ ਨੌਜਵਾਨ ਇਕੱਠੇ ਹੋ ਸਕ ਹੋ ਜਾਂਦੇ ਸੀ, ਤੇ ਅੱਜ ਤੁਹਾਡਾ ਸੁਨੇਹਾ ਕੀ ਹੈ ਨੌਜਵਾਨ ਲਈ?
ਬਿਲਕੁਲ ਜੀ, ਮੈਂ ਨੌਜਵਾਨਾਂ ਨੂੰ ਕਹੂੰਗਾ ਵੀ ਹੁਣ ਸਾਨੂੰ ਇੱਕ ਇੱਕ ਮੁੱਠ ਹੋਣਾ ਚਾਹੀਦਾ। ਬਹੁਤ ਵਾਰੀ ਵੇਖ ਲਿਆ, ਸਾਰੇ ਹੀ ਆਪਾਂ ਪਰਖ ਕੇ ਵੇਖ ਲਿਆ ਹੈ ਨਾ, ਆ ਇਹਨਾਂ ਤੋਂ ਬੜੀ ਆਸ ਹੀ ਆ ਦੂਜੀਆਂ ਜਿਹੜਾ ਹੋਣ ਵਾਲੀ ਸਰਕਾਰ ਆ, ਪਰ ਇਹ ਸਭ ਤੋਂ ਨਿਕੰਮੀ ਨਿਕਲੀ। ਭਾਈ ਅੰਮ੍ਰਿਤਪਾਲ ਸਿੰਘ ਹੁਣਾਂ ਨੂੰ ਡਿਬਰੂਗੜ੍ਹ ਪਹਿਲਾਂ ਐਨ ਐਸ ਏ ਲੱਗਾ, ਫਿਰ ਇੱਕ ਸਾਲ ਵਧਾਤਾ, ਹੁਣ ਜੋ ਆਪਾਂ ਵਰਗੇ ਲਵਾ ਦਿੱਤੇ ਆ ਕਾਨੂੰਨ। ਤੇ ਸਾਨੂੰ ਹੋਣਾ ਪੈਣਾ, ਕਿਉਂਕਿ ਨੌਜਵਾਨ ਜਦੋਂ ਇੱਕ ਮੁੱਠ ਹੋ ਗਏ ਨਾ, ਸਾਰੇ ਇੱਕ ਬੰਨੇ ਹੋ ਗਏ, ਤਾਂ ਉਹ ਉਹ ਦਿਨ ਦੂਰ ਨਹੀਂ ਵੀ ਇਹ ਕਾਮਯਾਬੀ ਵਾਸਤੇ ਸਾਨੂੰ ਇੱਕ ਮੁੱਠ ਹੋਣਾ ਚਾਹੀਦਾ ਨੌਜਵਾਨਾਂ ਨੂੰ। ਜੇ ਇਹ ਆਪਾਂ ਆਉਨੇ ਆ, ਜੇ ਸਾਡੇ ਦਿਲਾਂ 'ਚ ਸੱਚੀ ਸ਼ਰਧਾ ਆ ਸ਼ਹੀਦਾਂ ਪ੍ਰਤੀ, ਫਿਰ ਸਾਨੂੰ ਪੰਥ ਦਾ ਸਾਥ ਦੇਣਾ ਚਾਹੀਦਾ ਜੀ।
ਬਹੁਤ ਸਾਰੇ ਇਲਜ਼ਾਮ ਵੀ ਲੱਗਦੇ ਪੰਜਾਬ ਦੇ ਨੌਜਵਾਨਾਂ ਤੇ, ਤੁਸੀਂ ਵੀ ਨੌਜਵਾਨਾਂ ਦੇ ਵਿੱਚ ਵਿਚਰਦੇ ਹੋ, ਬਹੁਤ ਸਾਰੇ ਨੌਜਵਾਨ ਵੀ ਤੁਹਾਨੂੰ ਪਿਆਰ ਕਰਦੇ ਆ ਵੀ ਨੌਜਵਾਨ ਤਾਂ ਪੰਜਾਬ ਦੇ ਨਸ਼ੇ 'ਚ ਪੈ ਗਏ, ਨੌਜਵਾਨ ਬੇਕਾਰ ਹੋ ਗਏ, ਨੌਜਵਾਨ ਕੰਮ ਨਹੀਂ ਕਰਦੇ। ਤੁਸੀਂ ਇਹ ਸਾਰੇ ਨਜ਼ਰੀਏ ਬਾਰੇ ਕਿਵੇਂ ਦੇਖਦੇ ਹੋ?
ਬਿਲਕੁਲ ਜੀ, ਜੇ ਇੱਕ ਦੋ ਕੋਈ ਹੈਗੇ ਨੇ ਨਸ਼ੇ ਦੇ ਲਪੇਟ 'ਚ, ਉਹ ਵੀ ਸਰਕਾਰਾਂ ਦਾ ਕਸੂਰ ਹੈ ਜੇ ਉਹ ਨਸ਼ਾ ਕਰਦੇ ਨੇ, ਉਹਨਾਂ ਦਾ ਸਰਕਾਰਾਂ ਦੀ ਨਾਕਾਮੀ ਕਰਕੇ ਸਾਡੇ ਮੁੰਡੇ ਨਸ਼ੇ ਨਸ਼ਿਆਂ ਦੀ ਦਲਦਲ ਵਿੱਚ ਜਾ ਰਹੇ ਆ। ਬਾਕੀ ਵੇਖੋ ਕਿੰਨੇ ਚੜ੍ਹਦੀ ਕਲਾ ਵਾਲੇ ਸਿੰਘ ਆਏ ਆ, ਮੇਰੇ ਨਾਲ ਹੀ ਨੇ। ਜ਼ਰੂਰੀ ਨਹੀਂ ਹੈ ਵੀ ਸਾਰੇ ਨਸ਼ੇੜੀ, ਸਾਰਾ ਪੰਜਾਬ ਹੀ ਨਸ਼ੇੜੀ ਹੋ ਗਿਆ। ਚਲੋ ਇੱਕ ਦੋ ਵੀਰ ਸਾਡੇ ਜੇ ਭੁੱਲੇ ਨੇ, ਭਟਕੇ ਨੇ, ਤੇ ਉਹ ਦਿਨ ਦੂਰ ਨਹੀਂ, ਕੋਈ ਨਹੀਂ, ਆਉਣਗੇ, ਵਾਪਸ ਆਉਣਗੇ। ਹਾਂ, ਲਿਆਉਣੇ ਕਿੰਨੇ ਅਸੀਂ ਲਿਆਉਣੇ। ਇਹ ਸਰਕਾਰਾਂ ਦਾ ਕੰਮ ਹੀ ਨਸ਼ੇ ਬੰਦ ਕਰਾਉਣੇ, ਪਰ ਇਹ ਜ਼ਿਆਦਾ ਵੱਧ ਗਿਆ ਬਿਲਕੁਲ ਨਾ। ਤੁਸੀਂ ਵੇਖੋ ਵੀ ਇਹ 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 ਸਰਕਾਰ ਦੇ ਬੜੇ ਦਾਅਵੇ ਜੀ, ਅਸੀਂ ਨਸ਼ਾ ਬੰਦ ਕਰ ਦੇਣਾ ਜੀ, ਪਹਿਲੇ ਹਫਤੇ ਨਸ਼ਾ ਬੰਦ, ਪਰ ਹੁਣ ਮੇਰੇ ਖਿਆਲ ਘਰ ਘਰ ਵੇਖ ਰਿਹਾ ਹਨਾ। ਇਹ ਇਹ ਸਰਕਾਰਾਂ ਦਾ, ਸਰਕਾਰਾਂ ਨਹੀਂ ਚਾਹੁੰਦੀਆਂ ਹਨਾ ਵੀ ਕੋਈ ਤਰੱਕੀ ਕਰ ਸਕੇ। ਇਹ ਸਰਕਾਰਾਂ ਉਹ ਆਪਣੇ ਅਧੀਨ ਕਰਕੇ ਰੱਖਦੀਆਂ। ਜੇ ਬੰਦ ਨਸ਼ਾ ਬੰਦ ਕਰਨਾ ਹੁੰਦਾ ਤਾਂ ਇਹਦੇ ਇੱਕ ਦਿਨ ਦਾ, ਜੇ ਨੋਟਬੰਦੀ ਬੰਦ ਹੋ ਸਕਦੀ ਹੈ ਤਾਂ ਨਸ਼ਾ ਨਹੀਂ ਬੰਦ ਹੋ ਸਕਦਾ? ਨੋਟਬੰਦੀ ਹੋ ਸਕਦੀ ਨਾ, ਨੋਟ ਬੰਦ ਕਰਤੇ ਹੀ ਰਾਤ ਰਾਤ ਉਦੋਂ ਨਸ਼ਾ ਵੀ ਤੇ ਬੰਦ ਹੋ ਸਕਦਾ। ਸਰਕਾਰਾਂ ਦੀਆਂ ਨਾਕਾਮੀਆਂ ਨੇ। ਜ਼ਰੂਰੀ ਨਹੀਂ ਵੀ ਸਾਰੇ ਹੀ ਨੌਜਵਾਨ ਸਾਡੇ ਨਸ਼ੇੜੀ ਨੇ। ਚੜ੍ਹਦੀ ਕਲਾ ਵਾਲੇ ਸਿੰਘ ਵੇਖੋ ਆਏ ਆ, ਦਰਸ਼ਨੀ ਸਿੰਘ ਸਾਰੇ ਇੱਥੇ ਆਏ, ਤੁਸੀਂ ਵੇਖੇ ਹੀ ਆ। ਹਾਂ, ਜੇ ਇੱਕ ਦੋ ਸਾਡੇ ਭੁੱਲ ਗਏ ਨੇ ਵੀਰ ਤਾਂ ਸਾਡਾ ਫਰਜ਼ ਆ, ਮੈਂ ਆਪਣੇ ਨਾਲ ਦੇ ਸਿੰਘਾਂ ਨੂੰ, ਵੀਰਾਂ ਨੂੰ, ਸਾਰਿਆਂ ਨੂੰ ਕਹੂੰਗਾ ਵੀ ਜੇ ਸਾਡੇ ਕੋਈ ਵੀਰ ਭੁੱਲ ਗਿਆ, ਅਸੀਂ ਉਹਨਾਂ ਨੂੰ ਸਮਝਾਉਣਾ, ਅਸੀਂ ਵਾਪਸ ਲੈ ਕੇ ਆਉਣਾ। ਬਾਕੀ ਹੁਣ ਚੜ੍ਹਦੀ ਕਲਾ ਸਾਥ ਦੇਣ ਜੀ, ਨਵੀਂ ਪਾਰਟੀ ਆਪਣੇ ਤਿਆਰ ਹੋਈ ਆ ਤੇ ਸਾਰੇ ਸਿੰਘਾਂ ਨੂੰ ਮੈਂ ਤਾਂ ਕਹੂੰਗਾ ਵੀ ਚੜ੍ਹਦੀ ਕਲਾ ਨਾਲ ਸਾਥ ਦਿਓ। ਉਹ ਦਿਨ ਦੂਰ ਨਹੀਂ ਜਦੋਂ ਸਾਰਾ ਕੁਝ ਸਹੀ ਹੋਊਗਾ।
ਤੁਸੀਂ ਸਮਰਥਨ 'ਚ ਖੜੇ ਹੋ ਪਾਰਟੀ ਦੇ, ਨਵੀਂ ਪਾਰਟੀ ਲੱਗਦਾ ਕੁਝ ਕਰ ਪਾਊਗੀ ਆਉਣ ਵਾਲੇ ਸਮੇਂ ਦੇ ਵਿੱਚ ਇਹ ਪਾਰਟੀ?
ਬਿਲਕੁਲ ਜੀ, ਬਿਲਕੁਲ। ਵਾਹਿਗੁਰੂ ਕਰੇ ਚਾਹੇ ਤਾਂ ਸਾਰਾ ਕੁਝ ਹੀ ਹੋਊਗਾ ਜੀ, ਬਿਲਕੁਲ। ਉਹ ਗੁਰੂ।
ਬਿਲਕੁਲ, ਬਹੁਤ ਸ਼ੁਕਰੀਆ ਜੀ, ਧੰਨਵਾਦ ਤੁਹਾਡਾ। ਵਾਹਿਗੁਰੂ ਜੀ ਕਾ ਖਾਲਸਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਸੋ ਬਿਲਕੁਲ ਜਿੱਥੇ ਬਹੁਤ ਸਾਰੇ ਪਿਆਰ ਕਰਨ ਵਾਲੇ ਦੀਪ ਸਿੱਧੂ ਹੋਰਾਂ ਨੂੰ ਇਸ ਥਾਂ ਦੇ ਉੱਤੇ ਪਹੁੰਚੇ ਆ, ਤਾਂ ਮਨਜੀਤ ਸਿੰਘ ਸੋਹੀ ਹੋਰੀ ਵੀ ਆਪਣੀ ਹਾਜ਼ਰੀ ਲਗਵਾਉਣ ਦੇ ਲਈ ਇਸ ਥਾਂ ਦੇ ਉੱਤੇ ਆਏ ਆ, ਜਿੱਥੇ ਸੁਨੇਹਾ ਦਿੱਤਾ ਹੈ ਕਿ ਨੌਜਵਾਨ ਵਾਪਸ ਮੁੜ ਕੇ ਆਣ ਤਾਂ ਉੱਥੇ ਇੱਕ ਨਵੀਂ ਪਾਰਟੀ ਜੋ ਪੰਜਾਬ ਦੇ ਵਿੱਚ ਉੱਭਰ ਰਹੀ ਹੈ ਉਸ ਦਾ ਸਾਥ ਦੇਣ ਦੀ ਵੀ ਗੱਲ ਆਖੀ ਗਈ ਹੈ।